ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਹਾਂ ਰਵਿੰਦਰ ਸਿੰਘ ਬੱਦਨ। ਚੰਡੀਗੜ੍ਹ ਤਿਆਰ ਹੈ, Diljit Dosanjh ਦਾ ਕਨਸਰਟ ਹੈ ਚੌਦਾਂ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ। Diljit Dosanjh ਧੂਮਾਂ ਪਾਉਣ ਲਈ ਤਿਆਰ ਨੇ, ਪਰ ਹੁਣ ਉਹਨਾਂ ਨੂੰ ਐਡਵਾਈਜ਼ਰੀਆਂ ਵੀ ਜਾਰੀ ਹੋਣ ਲੱਗ ਪਈਆਂ ਨੇ। ਪਹਿਲਾਂ ਤੇਲੰਗਾਨਾ ਦੇ ਵਿੱਚ ਐਡਵਾਈਜ਼ਰੀ ਜਾਰੀ ਹੋਈ ਸੀ, ਹੁਣ ਚੰਡੀਗੜ੍ਹ ਦੇ ਵਿੱਚ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। Chandigarh Commission for Protection of Child Rights ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ, ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਸਿੱਧੇ ਤੌਰ ਦੇ ਉੱਤੇ Diljit Dosanjh ਨੂੰ ਲੈ ਕੇ ਕਿ ਉਹਨਾਂ ਦੇ ਕਨਸਰਟ ਦੇ ਵਿੱਚ ਬੱਚਿਆਂ ਨੂੰ ਲੈ ਕੇ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ। ਜੋ ਆਡੀਓ ਹੈ, ਜੋ ਸਾਊਂਡ ਹੈ, ਜੋ ਗਾਣਿਆਂ ਦਾ ਮਿਊਜ਼ਿਕ ਦਾ ਸਾਊਂਡ ਹੈ, ਉਸ ਨੂੰ ਲੈ ਕੇ ਐਡਵਾਈਜ਼ਰੀ ਬਕਾਇਦਾ ਜਾਰੀ ਕੀਤੀ ਗਈ ਹੈ। ਇਸ ਨੂੰ ਲੈ ਕੇ ਤਕਰੀਬਨ ਨਾਲ ਗਾਣਿਆਂ ਨੂੰ ਲੈ ਕੇ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਪਹਿਲਾਂ ਚੰਡੀਗੜ੍ਹ ਦੇ ਵਿੱਚ ਹੀ ਕਰਨ ਔਜਲਾ ਦਾ ਇੱਕ ਸ਼ੋਅ ਹੋਇਆ ਸੀ, ਜਿਸ ਦੇ ਵਿੱਚ ਪੰਡਿਤ ਰਾਉ ਧਰੇਨਵਰ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਕਰਨ ਔਜਲਾ ਇਹਨਾਂ ਗਾਣਿਆਂ ਨੂੰ ਨਾ ਗਾਵੇ ਜਿਨ੍ਹਾਂ ਦੇ ਵਿੱਚ ਹਥਿਆਰਾਂ ਦੀ ਗੱਲ ਹੋਵੇ ਜਾਂ ਫਿਰ ਸ਼ਰਾਬ ਜਾਂ ਨਸ਼ੇ ਦੀ ਗੱਲ ਹੋਵੇ। ਇਸ ਨੂੰ ਲੈ ਕੇ ਹੁਣ Diljit Dosanjh ਨੂੰ ਵੀ ਇਹੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕਿ ਪਟਿਆਲਾ ਪੈੱਗ ਵਰਗੇ ਗਾਣੇ ਨੇ ਜੇਕਰ ਉਹ ਨਾ ਗਾਏ ਜਾਣ, ਕਿਉਂਕਿ ਇਸ ਦੇ ਨਾਲ ਬੱਚਿਆਂ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਇਸ ਨੂੰ ਲੈ ਕੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ Diljit Dosanjh ਗਾਣਿਆਂ ਦੀ ਆਵਾਜ਼ ਨੂੰ ਓਨਾ ਕੁ ਰੱਖਣ ਜਿੰਨੀਆਂ ਮਨਜ਼ੂਰ ਹੁੰਦੀਆਂ ਨੇ, ਯਾਨੀ ਕਿ ਬੱਚਿਆਂ ਦੇ ਲਈ ਵੱਧ ਤੋਂ ਵੱਧ ਵੀ ਜਿਹੜਾ ਸਾਊਂਡ ਇੱਕ ਸੌ ਵੀਹ ਡੀ ਬੀ ਤੱਕ ਹੁੰਦਾ ਹੈ ਤੇ ਅਡਲਟ ਦੇ ਲਈ ਇੱਕ ਸੌ ਚਾਲੀ ਡੀ ਬੀ ਤੱਕ ਹੁੰਦਾ ਹੈ, ਉਸ ਹਿਸਾਬ ਦੇ ਨਾਲ ਹੀ ਮਿਊਜ਼ਿਕ ਨੂੰ ਰੱਖਿਆ ਜਾਵੇ। ਤੇ ਨਾਲ ਹੀ ਐਡਵਾਈਜ਼ਰੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ Diljit Dosanjh ਸਟੇਜ ਦੇ ਉੱਤੇ ਬੱਚਿਆਂ ਨੂੰ ਨਾ ਬੁਲਾਉਣ, ਕਿਉਂਕਿ ਉੱਥੇ ਮਿਊਜ਼ਿਕ ਬਹੁਤ ਜ਼ਿਆਦਾ ਹਾਈ ਹੁੰਦਾ ਹੈ, ਬੱਚਿਆਂ ਦੇ ਉੱਤੇ ਅਸਰ ਪੈ ਸਕਦਾ ਹੈ। ਤਾਂ ਕੁੱਲ ਮਿਲਾ ਕੇ ਤੇਲੰਗਾਨਾ ਦੇ ਵਿੱਚ ਜਦੋਂ ਐਡਵਾਈਜ਼ਰੀ ਜਾਰੀ ਹੋਈ ਸੀ ਤਾਂ ਦਲਜੀਤ ਨੇ ਉੱਥੇ ਵੀ ਜਵਾਬ ਦਿੱਤਾ ਸੀ, ਗੁਜਰਾਤ ਦੇ ਵਿੱਚ ਜਾ ਕੇ ਜਵਾਬ ਦਿੱਤਾ ਸੀ ਕਿ ਸ਼ਰਾਬ ਨੂੰ ਲੈ ਕੇ ਪਹਿਲਾਂ ਕਿਹਾ ਗਿਆ ਸੀ ਕਿ ਗਾਣੇ ਨਾ ਗਾਏ ਜਾਣ, ਦਲਜੀਤ ਨੇ ਕਹਿ ਦਿੱਤਾ ਸੀ ਕਿ ਪੂਰੇ ਭਾਰਤ ਨੂੰ ਹੀ ਡਰਾਈ ਸਟੇਟ ਐਲਾਨ ਕਰ ਦਿਓ, ਮੈਂ ਮੁਹਿੰਮ ਦੇ ਵਿੱਚ ਸ਼ਾਮਲ ਹੁੰਨਾ। ਤੇ ਨਾਲ ਹੀ ਜਦੋਂ ਤੁਸੀਂ ਇਹ ਐਲਾਨ ਕਰ ਦੋਗੇ, Diljit Dosanjh ਦਾ ਕਹਿਣਾ ਸੀ ਕਿ ਮੈਂ ਸ਼ਰਾਬ ਵਾਲੇ ਗਾਣੇ ਗਾਣੇ ਹੀ ਬੰਦ ਕਰ ਦਿਆਂਗਾ। ਨਾਲ ਹੀ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੀ ਦਿਲੀ ਇੱਛਾ ਹੈ ਕਿ ਅੰਮ੍ਰਿਤਸਰ ਸ਼ਹਿਰ ਨੂੰ ਡਰਾਈ ਸਿਟੀ ਐਲਾਨਿਆ ਜਾਵੇ ਤੇ ਜੇਕਰ ਇਹ ਮੁਹਿੰਮ ਸ਼ੁਰੂ ਹੁੰਦੀ ਹੈ ਤਾਂ Diljit Dosanjh ਉਹਨਾਂ ਦੇ ਨਾਲ ਸ਼ਾਮਲ ਹੁੰਦੇ ਨੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਚੰਡੀਗੜ੍ਹ ਦੇ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, Chandigarh Commission of Protection of Child Rights ਦੇ ਵੱਲੋਂ ਜੋ ਸ਼ਿਪਰਾ ਬਾਂਸਲ ਨੇ ਚੇਅਰਪਰਸਨ, ਉਹਨਾਂ ਵੱਲੋਂ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਚੌਦਾਂ ਤਰੀਕ ਨੂੰ Diljit Dosanjh ਜੋ ਚੰਡੀਗੜ੍ਹ ਦੇ ਵਿੱਚ ਕਨਸਰਟ ਕਰਦੇ ਨੇ, ਉਸ ਦੇ ਵਿੱਚ ਕਿਵੇਂ ਦਾ ਮਾਹੌਲ ਰਹਿੰਦਾ ਹੈ, ਕਿਉਂਕਿ ਇੰਦੌਰ ਦੇ ਵਿੱਚ ਜਦੋਂ Diljit Dosanjh ਦਾ ਵਿਰੋਧ ਹੋਇਆ ਸੀ, ਕਈ ਹਿੰਦੂ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀ, ਤਾਂ ਉੱਥੇ ਇੰਦੌਰੀ ਸਾਹਿਬ ਦਾ ਇੱਕ ਸ਼ਬਦ ਵਰਤ ਕੇ Diljit Dosanjh ਨੇ ਕਹਿ ਦਿੱਤਾ ਸੀ ਕਿ ਉਹ ਕਿਸੇ ਤੋਂ ਡਰਨ ਵਾਲੇ ਨਹੀਂ, ਕਿਸੇ ਤੋਂ ਦੱਬਣ ਵਾਲੇ ਨਹੀਂ। ਤਾਂ ਹੁਣ ਚੰਡੀਗੜ੍ਹ ਦੇ ਵਿੱਚ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਤਾਂ Diljit Dosanjh ਇਸ ਐਡਵਾਈਜ਼ਰੀ ਨੂੰ ਲੈ ਕੇ ਕਿਵੇਂ ਕੰਮ ਕਰਦੇ ਨੇ ਜਾਂ ਫਿਰ ਉਹਨਾਂ ਦੀ ਟੀਮ ਕਿਵੇਂ ਇਸ ਚੀਜ਼ ਨੂੰ ਸੋਚਦੀ ਹੈ, ਕਿਉਂਕਿ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਬੱਚਿਆਂ ਨੂੰ ਲੈ ਕੇ ਵੀ, ਸਾਊਂਡ ਨੂੰ ਲੈ ਕੇ ਵੀ ਤੇ ਸ਼ਰਾਬ ਵਾਲੇ ਗਾਣਿਆਂ ਨੂੰ ਲੈ ਕੇ ਵੀ। ਤਾਂ ਹੁਣ Diljit Dosanjh ਇਸ ਤੇ ਕਿਵੇਂ ਆਪਣਾ ਬਿਆਨ ਦਿੰਦੇ ਨੇ, ਕੀ ਕਨਸਰਟ ਦੇ ਵਿੱਚ ਕੋਈ ਜਵਾਬ ਦਿੰਦੇ ਨੇ ਜਾਂ ਪਹਿਲਾਂ ਕੋਈ ਜਵਾਬ ਆਉਂਦਾ, ਉਸ ਤੇ ਵੀ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ।